Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ, Tea Time News ਵਿੱਚ ਹਾਜ਼ਰ ਹਾਂ। ਜਿਹੜੇ ਚੋਣਾਂ ਨਹੀਂ ਜਿੱਤ ਸਕਦੇ, ਉਹ ਰਾਜ ਸਭਾ ਵਿੱਚ ਆਏ, ਬਿਆਨ ਹੈ ਨਰਿੰਦਰ ਮੋਦੀ ਵੱਲੋਂ। ਕਾਂਗਰਸ ਦੇ ਭਾਈਵਾਲ ਜਿੱਤੇ ਤਾਂ ਦੰਗੇ ਹੋਣਗੇ, ਇਹ ਬਿਆਨ ਹੈ ਅਮਿਤ ਸ਼ਾਹ ਵੱਲੋਂ। ਕਾਂਗਰਸ ਦੀ ਕੇਂਦਰੀ ਚੋਣ ਕਮੇਟੀ ਦੀ ਬੈਠਕ ਵਿੱਚ ਉਮੀਦਵਾਰਾਂ ਬਾਰੇ ਹੋਈ ਚਰਚਾ। ਚਾਰ ਸਾਲ ਡਿਗਰੀ ਵਾਲੇ ਵਿਦਿਆਰਥੀ ਸਿੱਧੇ ਹੀ ਕਰ ਸਕਣਗੇ ਪੀਐਚਡੀ। ਕੇਜਰੀਵਾਲ ਈਡੀ ਸੰਮਨਾਂ ਖਿਲਾਫ ਹੋਵੇਗੀ ਅੱਜ ਸੁਣਵਾਈ। ਕਿਸਾਨ ਅਗਲੇ ਐਕਸ਼ਨ ਦਾ ਅੱਜ ਕਰਨਗੇ ਐਲਾਨ। ਪੰਜਾਬ ਵਿੱਚ ਮੁੜ ਤੋਂ ਵਿਗੜੇਗਾ ਮੌਸਮ। ਦੂਰਦਰਸ਼ਨ ਦੇ ਲੋਗੋ ਦਾ ਰੰਗ ਬਦਲਿਆ। ਸਿਹਤ ਬੀਮਾ ਪਾਲਿਸੀ ਲੈ ਲਈ ਪੈਂਹਠ ਸਾਲਾਂ ਦੀ ਹੱਦ ਖਤਮ। ਲੋਕਾਂ ਨੂੰ ਮਿਲਣ ਦੇ ਹਰ ਮੌਕੇ ਲੈ ਰਹੇ ਹਨ ਉਮੀਦਵਾਰ। ਪੱਲੇਦਾਰਾਂ ਦੀ ਅਣਮਿੱਥੇ ਸਮੇਂ ਲਈ ਹੋਈ ਹੜਤਾਲ। ਰਾਮਗੜ੍ਹੀਆ ਭਾਈਚਾਰੇ ਨੇ ਮੁੱਖ ਮੰਤਰੀ ਦੀ ਕੋਠੀ ਅੱਗੇ ਘੜੀਆਂ ਗੁੱਲੀਆਂ। ਜੱਗੂ ਭਗਵਾਨਪੁਰੀਏ ਦੇ ਤਿੰਨ ਮੈਂਬਰ ਅਸਲੇ ਸਮੇਤ ਗ੍ਰਿਫਤਾਰ। ਮੋਦੀ ਅਮਿਤ ਸ਼ਾਹ ਸਰਕਾਰ ਬਣੀ ਤਾਂ ਲੋਕਤੰਤਰ ਖਤਮ ਹੋ ਜਾਵੇਗਾ, ਇਹ ਬਿਆਨ ਹੈ ਕਾਂਗਰਸ ਦੇ ਖੜਗੇ ਵੱਲੋਂ। ਵਿੱਤੀ ਵਰ੍ਹੇ ਦੋ ਹਜ਼ਾਰ ਚੌਵੀ ਚ ਟੈਕਸ ਦੀ ਵਸੂਲੀ ਵਧ ਕੇ ਉੱਨੀ ਦਸ਼ਮਲਵ ਅਠਵੰਜਾ ਲੱਖ ਕਰੋੜ ਹੋਈ। ਇਜ਼ਰਾਈਲ ਵੱਲੋਂ ਫਰਾਹ ਤੇ ਹਮਲਾ, ਚਾਰ ਬੱਚਿਆਂ ਸਣੇ ਬਾਈ ਹਲਾਕ। ਰਾਂਚੀ 'ਚ ਭਾਜਪਾ ਵਿਰੁੱਧ ਵਿਰੋਧੀ ਧਿਰ ਵਰੀ। ਵਿਸਾਖੀ ਨੂੰ ਸਮਰਪਿਤ ਸਰੀ ਵਿੱਚ ਸਜਾਇਆ ਗਿਆ ਨਗਰ ਕੀਰਤਨ। ਸੂਬੇ ਵਿੱਚ ਚੋਣ ਪ੍ਰਚਾਰ ਵਿੱਚ ਆਈ ਗਰਮੀ, ਉਮੀਦਵਾਰ ਲੋਕਾਂ ਦੀਆਂ ਬਰੂਹਾਂ ਤੇ। ਗਾਂਧੀ ਬਣ ਰਹੇ ਹਨ ਲੋਕ ਲਹਿਰ, ਗਾਂਧੀ ਦੀ ਸ਼ਖਸੀਅਤ ਦੇ ਸੱਥਾਂ ਵਿੱਚ ਚੱਲ ਰਹੇ ਹਨ ਚਰਚੇ। ਮੈਂ ਤੇ ਅਭਿਸ਼ੇਕ ਬਿਲਕੁਲ ਸੁਰੱਖਿਅਤ ਨਹੀਂ, ਇਹ ਬਿਆਨ ਹੈ ਮਮਤਾ ਬੈਨਰਜੀ ਵੱਲੋਂ। ਦੇਸ਼ ਦਾ ਸੰਵਿਧਾਨ ਬਦਲਣ ਦੀ ਸਾਜ਼ਿਸ਼ ਕਰ ਰਹੀ ਹੈ ਭਾਜਪਾ, ਇਹ ਬਿਆਨ ਹੈ ਪ੍ਰਿਯੰਕਾ ਗਾਂਧੀ ਵੱਲੋਂ। ਓਲੰਪਿਕ ਚੋਣ ਟ੍ਰਾਇਲ ਲਈ ਮਨੂ ਭਾਕਰ ਤੇ ਅਨੀਸ਼ ਪਾਨਵਾਲ ਨੇ ਦਾਅਵਾ ਕੀਤਾ ਮਜ਼ਬੂਤ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਸੋ ਅਗਲੇ ਦੂਜੇ ਸਟੈਪ ਦੇ ਲਈ ਫਿਰ ਚੋਣ ਪ੍ਰਚਾਰ ਵਿੱਚ ਤੇਜ਼ੀ ਆ ਚੁੱਕੀ ਹੈ। ਪਹਿਲਾ ਜਿਹੜਾ ਸਟੈਪ ਹੈ, ਇੱਕ ਸੌ ਦੋ ਲੋਕ ਸਭਾ ਜਿਹੜੀਆਂ ਸੀਟਾਂ ਤੇ ਜਿਹੜੀ ਚੋਣ ਹੈ ਹੋ ਚੁੱਕੀ ਹੈ। ਕੱਲ੍ਹ ਰਾਂਚੀ ਦੇ ਵਿੱਚ ਇੰਡੀਆ ਅਲਾਇੰਸ ਵੱਲੋਂ ਵੱਡਾ ਇਕੱਠ ਕੀਤਾ ਗਿਆ ਸੀ ਤੇ ਦੇਸ਼ ਭਰ ਦੇ ਵਿੱਚ ਇੰਡੀਆ ਅਲਾਇੰਸ ਦੇ ਨਾਲ ਵੱਖ-ਵੱਖ ਜਿਹੜੀਆਂ ਪਾਰਟੀਆਂ, ਕਾਂਗਰਸ ਵੱਲੋਂ ਭਰਵੇਂ ਇਕੱਠ ਸਟੇਜ ਦੇ ਉੱਪਰ ਕਿਹਾ ਗਿਆ ਸੀ ਵੀ ਮੋਦੀ ਜਿਹੜੀ ਸਰਕਾਰ ਹੈ ਉਹ ਤਾਨਾਸ਼ਾਹੀ ਢੰਗ ਨਾਲ ਵਿਚਰੀ ਹੈ, ਲੋਕਤੰਤਰ ਦਾ ਘਾਣ ਕਰ ਰਹੀ ਹੈ, ਸੰਵਿਧਾਨ ਨੂੰ ਬਦਲਣ ਦੇ ਜਿਹੜੀਆਂ ਯੋਜਨਾਵਾਂ ਉਲੀਕੀਆਂ ਜਾ ਰਹੀਆਂ ਨੇ। ਸੋ ਲੋਕਾਂ ਦੇ ਉੱਪਰ ਅਤਿਆਚਾਰ, ਖਾਸ ਕਰਕੇ ਜਿਹੜੇ ਲੀਡਰ ਨੇ, ਕੇਜਰੀਵਾਲ ਹੈ ਚਾਹੇ ਹਿੰਮਤ ਸਰੋਨ ਹੈ, ਝੂਠੇ ਪਰਚੇ ਜਿਹੜੇ ਪਾ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ। ਸੋ ਲੋਕ ਝੁਕਣ ਵਾਲੇ ਨਹੀਂ, ਲੋਕਤੰਤਰ ਵਿੱਚ ਲੋਕ ਜਵਾਬ ਦੇਣਗੇ। ਸੋ ਇਸੇ ਹੀ ਰੈਲੀ ਵਿੱਚ ਭਗਵੰਤ ਮਾਨ ਨੇ ਵੀ ਕੱਲ੍ਹ ਕਿਹਾ ਵੀ ਮੋਦੀ ਸਰਕਾਰ ਦੀ ਕੋਈ ਇਸ ਵਾਰੀ ਹਵਾ ਨਹੀਂ, ਕੋਈ ਵੇਵਸ ਨਹੀਂ, ਮੋਦੀ ਸਰਕਾਰ ਨੇ ਜੋ ਕੀਤਾ ਉਹ ਲੋਕਾਂ ਨੂੰ ਪਤਾ ਹੈ ਤੇ ਇਸ ਵਾਰ ਲੋਕੀ ਜਿਹੜੇ ਨੇ ਮੋਦੀ ਸਰਕਾਰ ਨੂੰ ਆਪਣਾ ਜਵਾਬ ਵੀ ਇਹਨਾਂ ਵੋਟਾਂ ਦੇ ਵਿੱਚ ਦੇਣਗੇ। ਉਧਰੋਂ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਦੇ ਵਿਗੜਨ ਦੇ ਮਿਜ਼ਾਜ ਦੀ ਗੱਲ ਵੀ ਕੀਤੀ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਮੌਸਮ ਵਿਗੜਿਆ ਸੀ, ਭਾਰੀ ਜਿਹੜੀ ਮੀਂਹ ਦੇ ਨਾਲ ਗੜੇਮਾਰੀ ਹੋਈ, ਹਨੇਰੀ ਦੇ ਨਾਲ ਕਣਕਾਂ ਵਿਛੀਆਂ ਤੇ ਵੱਡਾ ਜਿਹੜਾ ਨੁਕਸਾਨ ਹੋਇਆ ਤੇ ਵਿਰੋਧੀ ਧਿਰ ਵੱਲੋਂ ਇਸ ਨੁਕਸਾਨ ਦੇ ਬਾਰੇ ਵੀ ਚੋਣ ਪ੍ਰਚਾਰ ਦੇ ਵਿੱਚ ਖੁੱਲ੍ਹ ਕੇ ਬੋਲਿਆ ਜਾ ਰਿਹਾ ਵੀ ਜਿਹੜੀ ਭਗਵੰਤ ਮਾਨ ਸਰਕਾਰ ਹੈ ਸਿਰਫ ਐਲਾਨਾਂ ਤੱਕ ਸੀਮਤ ਹੈ, ਹਰ ਵਾਰ ਫਸਲਾਂ ਦੇ ਖਰਾਬੇ ਬਾਰੇ ਕੋਈ ਵੀ ਸੋਚ ਵਿਚਾਰ ਨਹੀਂ ਕਰਦੀ।
ਉਮੀਦਵਾਰ ਲੋਕਾਂ ਦੀਆਂ ਸੱਥਾਂ ਤੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੌਕਾ ਨਹੀਂ ਛੱਡ ਰਹੇ। ਭਾਵੇਂ ਸਵੇਰ ਦੀ ਸੈਰ ਦੀ ਗੱਲ ਕਰਾਂ, ਚਾਹ ਦੀ ਦੁਕਾਨਾਂ ਦੀ ਗੱਲ ਕਰੀਏ, ਕਿਸੇ ਹੋਰ ਪਰਿਵਾਰ ਜਿਹੜੇ ਨੇ ਕਿਤੇ ਹੋਟਲਾਂ 'ਚ ਬੈਠੇ ਹੋਏ ਨੇ, ਕਿਤੇ ਹੋਰ ਜਗ੍ਹਾ ਤੇ ਜਾ ਕੇ ਜਨਤਕ ਥਾਵਾਂ ਤੇ ਉਮੀਦਵਾਰ ਉਹਨਾਂ ਦੇ ਨਾਲ ਬੈਠ ਰਹੇ ਨੇ ਤੇ ਗੱਲਾਂ ਕਰ ਰਹੇ ਨੇ ਤੇ ਆਉਣ ਵਾਲਾ ਜਿਹੜਾ ਭਵਿੱਖ ਹੈ ਉਸ ਬਾਰੇ ਵੀ ਸਮਝਾ ਰਹੇ ਨੇ ਵੀ ਸਾਨੂੰ ਜਿਹੜੇ ਨੇ ਵੋਟ ਪਾਏ ਜਾਣ। ਸੋ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਬੀਜੇਪੀ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਵਿਰੋਧ ਬਾਸ਼ ਲਗਾਤਾਰ ਜਾਰੀ ਹੈ। ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਖੜੇ ਨੇ, ਉਹਨਾਂ ਦਾ ਵਿਰੋਧ ਹੁੰਦਾ ਹੀ ਨਜ਼ਰ ਆ ਰਿਹਾ ਹੈ। ਉਧਰੋਂ ਸ਼ੰਭੂ ਤੇ ਅੱਜ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ ਕੋਈ ਫੈਸਲਾ ਲਿਆ ਜਾਵੇਗਾ। ਪਿਛਲੇ ਸੱਤਰ ਦਿਨਾਂ ਤੋਂ ਸ਼ੰਭੂ ਤੇ ਕਿਸਾਨਾਂ ਵੱਲੋਂ ਮੋਰਚਾ ਲਾਇਆ ਗਿਆ ਆਪਣੇ ਸਾਥੀਆਂ ਦੀ ਰਿਹਾਈ ਦੇ ਲਈ। ਪਿਛਲੇ ਕੁਝ ਦਿਨਾਂ ਤੋਂ ਟਰੈਕ, ਰੇਲਵੇ ਜਿਹੜਾ ਟਰੈਕ ਰੋਕਿਆ ਗਿਆ, ਜਿਸ ਕਰਕੇ ਅੰਮ੍ਰਿਤਸਰ ਤੋਂ ਅੰਬਾਲਾ ਨੂੰ ਜਾਣ ਵਾਲੀਆਂ ਤਿਹੱਤਰ ਦੇ ਕਰੀਬ ਜਿਹੜੀਆਂ ਗੱਡੀਆਂ ਨੇ ਉਹ ਵੀ ਰੋਕ ਦਿੱਤੀਆਂ ਨੇ। ਸੋ ਇਹ ਵੀ ਫੈਸਲਾ ਅੱਜ ਆਵੇਗਾ। ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਚਾਰੇ ਹੀ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਜਿਹੜਾ ਆਪਣਾ ਮੰਗਾਇਆ ਜਾ ਰਿਹਾ ਤੇ ਆਪਣੀਆਂ ਆਪਣੀਆਂ ਨੀਤੀਆਂ, ਆਪਣੇ ਆਪਣੇ ਏਜੰਡੇ, ਆਪਣੇ ਆਪਣੇ ਚੋਣ ਮੈਨੀਫੈਸਟੋ ਨੂੰ ਲੋਕਾਂ ਦੇ ਅੱਗੇ ਰੱਖਿਆ ਜਾ ਰਿਹਾ ਤੇ ਇੱਕ ਦੂਜੇ ਨੂੰ ਭੰਡਦੇ ਵੀ ਨਜ਼ਰ ਆ ਰਹੇ ਨੇ। ਸੋ ਪਟਿਆਲਾ ਵਿੱਚ ਜਿਹੜੀ ਸਥਿਤੀ ਹੈ ਕਾਫੀ ਜਿਹੜੀ ਹੈਗੀ ਫਸਵੀਂ ਸਥਿਤੀ ਬਣਦੀ ਜਾ ਰਹੀ ਹੈ। ਲੋਕ ਚਰਚਾ ਦਾ ਬਾਜ਼ਾਰ ਦਿਨ ਬ ਦਿਨ ਗਰਮ ਹੁੰਦਾ ਜਾ ਰਿਹਾ ਹੈ। ਸੋ ਆਪਣੇ ਆਪਣੇ ਲੀਡਰਾਂ ਦੇ ਹੱਕ ਦੇ ਵਿੱਚ ਵੀ ਕਿਤੇ ਲੋਕ ਚਰਚਾ ਕਰ ਰਹੇ ਨੇ, ਉੱਥੇ ਇਸ ਸੀਟ ਦੇ ਉੱਪਰ ਜਿਹੜੇ ਵਿਸ਼ੇਸ਼ਕ ਨੇ ਉਹਨਾਂ ਵੱਲੋਂ ਪੋਸਟਮਾਰਟਮ ਵੀ ਕੀਤਾ ਜਾ ਰਿਹਾ ਹੈ। ਸੋ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।